ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਜੀ ਸਾਹਿਬ ਪਹੁੰਚ ਚੁੱਕੇ ਜੀ ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਹੈ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਇਹਨਾਂ ਕੋਲ ਅੱਠ ਨੌ ਦੇ ਲਗਭਗ ਗਾਵਾਂ ਸੇਲ ਹੈ ਜੀ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ।
ਸੋਟੀ ਫੜ ਲੈ ਮੇਰੇ ਲਈ ਸੋਟੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਫੋਜੀ ਸਾਹਿਬ ਠੀਕ ਠਾਕ ਜੀ? ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਦੀਪ ਜੀ ਠੀਕ ਠਾਕ ਜੀ?
ਬਾਬਾ ਜੀ ਮੇਰਾ ਸਭ ਠੀਕ ਹੈ ਸਰ, ਹੋਰ ਸੁਣਾਓ ਜੀ?
ਘਰ ਪਰਿਵਾਰ ਠੀਕ ਹੈ? ਹਾਂਜੀ ਵਧੀਆ ਜੀ। ਸਭ ਤੋਂ ਪਹਿਲਾਂ ਐਡਰੈਸ ਹੀ ਬੋਲਦੀ ਹੈ, ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਜੈਂਤੀਪੁਰ ਦੇ ਲਾਗੇ ਪੈਂਦਾ, ਕੱਥੂ ਨੰਗਲ ਟੂਲ ਦੇ ਲਾਗੇ ਪੈਂਦਾ, ਹਾਈਵੇ ਤੋਂ ਤਿੰਨ ਕਿਲੋਮੀਟਰ ਥੱਲੇ ਥਰੀਏਵਾਲ ਚੌਂਕ 'ਚ ਠੇਕੇ ਦੇ ਲਾਗੇ ਆਪਣੀ ਰਿਹਾਇਸ਼ ਆ। ਇੱਕੋ ਹੀ ਠੇਕਾ ਵਾ, ਨਿਸ਼ਾਨੀ ਉਹੀ ਆ, ਗੱਲ ਸਿੱਧੀ ਆ।
ਆ ਚਲੋ ਆ ਸਹੀ ਗੱਲ ਹੈ ਜੀ।
ਤੇ ਹੈ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ ਤੇ ਅਠਾਨਵੇਂ ਇੱਕ ਸੌ ਇਕਤਾਲੀ ਅਠਾਨਵੇਂ ਇੱਕ ਸੌ ਇੱਕੀ ਤੇ ਜੇ ਮੈਸੇਜ ਕਰੋਗੇ ਤੇ ਆਪੇ ਲੋਕੇਸ਼ਨ ਪਹੁੰਚ ਜਾਣੀ ਹੈ।
ਚਲੋ
ਉਹ ਮਤਲਬ ਲੋਕੇਸ਼ਨ ਪਹੁੰਚਣ ਵਾਸਤੇ ਹੈ, WhatsApp ਤੇ ਜੇ ਮੈਸੇਜ ਕਰੋ ਤੇ ਲੋਕੇਸ਼ਨ ਪਹੁੰਚ ਜਾਂਦੀ। ਬਾਕੀ ਲੋਕੇਸ਼ਨ ਮੰਗਾ ਕੇ ਆਇਓ, ਆਓ ਭੈਣ ਭਰਾ ਜ਼ਰੂਰ ਉਦਣ ਆਓ ਜਿੱਦਣ ਮਾਲ ਹੋਵੇ, ਕਿਉਂਕਿ ਡੇਲੀ ਮਾਲ ਨਹੀਂ ਹੁੰਦਾ, ਅਸੀਂ ਮਾਲ ਇਕੱਠਾ ਕਰਨਾ, ਵਿੱਚੋਂ ਇੱਕ ਦੋ ਵਿਕ ਜਾਂਦੀਆਂ।
ਬਿਲਕੁਲ। ਹਾਂ
ਸੰਦੀਪ ਸਾਹਿਬ ਅੱਜ ਵੀ ਗਾਵਾਂ ਦੋ ਤਿੰਨ ਵਿਕ ਗਈਆਂ, ਚਲੋ ਕੋਈ ਗੱਲ ਨਹੀਂ, ਜੇ ਕੋਈ ਲੈ ਗਿਆ ਭੈਣ ਭਰਾ ਹੁਣ ਜਿਹੜੇ ਕਾਹਲੇ ਪੈ ਜਾਂਦੇ ਤੂੰ ਥੋੜੀ ਲੇਟ, ਆਪਾਂ ਚਲੋ ਹੈਗਾ ਟਾਈਮ ਉਲਟ ਪੁਲਟ, ਫਿਰ ਵੀ ਹੈਗੀਆਂ ਗਾਵਾਂ ਸੱਤ ਅੱਠ।
ਹਾਂਜੀ ਹਾਂਜੀ। ਚਲੋ ਹਾਂਜੀ
ਤੇ ਮਾਲ ਸੰਦੀਪ ਸਾਹਿਬ ਥੋੜਾ ਜਿਹਾ ਚੰਗਾ ਵਾ ਤੇ ਭਾਅ ਮੁੱਲ ਵਾਲਾ ਹੀ ਆ ਕੰਮ ਹੈ। ਮੈਂ ਤੈਨੂੰ ਕਹਿ ਵੀ ਬਿਲਕੁਲ ਜਿੱਦਾਂ ਹੌਲਾ ਮਾਲ ਨਹੀਂ ਹੈਗਾ, ਜਿਹੜਾ ਚੰਗਾ ਮਾਲ ਲਿਆ।
ਠੀਕ ਹੈ। ਹਾਂਜੀ ਜੀ
ਬਾਕੀ ਜਿੱਦਾਂ ਦਾ ਮਾਲ ਉਦਾਂ ਦਾ ਹੀ ਮੁੱਲ ਹੋਣਾ ਸੰਦੀਪ ਜੀ, ਨਾ ਤੇ ਚੰਗੀ ਦੇ ਘੱਟ ਮੰਗਣੇ ਕਿਸੇ ਨੇ ਤੇ ਨਾ ਮਾੜੀ ਦੇ ਬਹੁਤੇ ਮੰਗੇ ਜਾਂਦੇ, ਜਾਇਜ਼ ਜਿਹਾ ਜੀ ਕੰਮ ਚੱਲਦਾ ਹੈ।
ਬਿਲਕੁਲ ਜੀ ਬਿਲਕੁਲ। ਆ ਜਾਓ। ਵੱਛੀ ਮਗਰ ਜੀ ਸੂਈ।
ਇਹ ਹਾਂਜੀ ਵੱਛੀ ਸੰਦੀਪ ਸਿੰਘ ਰਾਤ ਕੱਲ ਦੀ ਸੂਈ ਵੈੜ ਏ, ਹੁਣ
ਅੱਛਾ ਜੀ, ਦੂਜਾ ਸੂਆ ਬਾਈ ਜੀ।
ਦੂਜਾ ਸੂਆ ਸੰਦੀਪ ਜੀ, ਜਰਸੀ ਗਾਂ ਸੰਦੀਪ ਸਿੰਘ, ਮਗਰ ਵੱਛੀ ਬੜੀ ਇੰਪੋਰਟੈਂਟ ਏ, ਚਿੱਟੇ ਮੂੰਹ ਵਾਲੀ ਗਾਂ ਤੇ ਚਿੱਟੇ ਮੂੰਹ ਵਾਲੀ ਵੱਛੀ, ਬੱਲੀ ਵੱਛੀ ਤੇ ਬੱਲੀ ਗਾਂ।
ਲੈ ਵੀ ਸ਼ੰਭੂ ਦਿਖਾ ਦੇ ਕਰ। ਹਾਂਜੀ ਹਾਂਜੀ।
ਇਹਨੂੰ ਇਹਨੂੰ ਛਾਵੇਂ ਛਾਵੇਂ ਬਹੁਤ ਲੇਵਾ ਲਵਾ ਸੰਦੀਪ ਸਿੰਘ ਹੁਣ ਤੇ ਯਾਰ।
ਹੂੰ
ਚੱਲ ਚੱਲ ਚੱਲ, ਇਹ ਅੱਜ ਹੀ ਆਇਆ ਮਾਲ ਸੰਦੀਪ ਸਿੰਘ, ਅਜੇ ਤੇ ਬੋਲਾ ਬਾਲਾ ਹੋਊਗਾ ਕੋਈ ਦਸ ਕਿਲੋ ਹੋਵੇ, ਅੱਠ ਕਿਲੋ ਹੋਵੇ, ਐਵੇਂ ਗੱਪਾਂ ਮਾਰਨ ਨੂੰ।
ਬਾਈ ਜੀ ਕਿੰਨਾ ਕਰਦੀ ਦੁੱਧ ਜੀ ਇਹ?
ਸੀਲ ਠੰਡੀ ਬੜੀ ਆ ਤੇ ਵੈੜ ਬਹੁਤ ਚੰਗੀ ਆ ਤੇ ਦੁੱਧ ਦੇ ਦੇ ਸੰਦੀਪ ਸਿੰਘ ਪੰਦਰਾਂ ਚੌਦਾਂ ਕਿਲੋ, ਕੀ ਜਾਂਦਾ ਐਡੀ ਗਾਂ ਨੂੰ, ਤੂੰ ਆਪ ਕਿਹੜਾ ਨਿਆਣਾ ਹੈ।
ਹਾਂਜੀ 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 ਹਾਂ ਬਿਲਕੁਲ। ਆ ਨਹੀਂ ਸੋਹਣੀ ਨਾਲ ਕਰੋਸਟਾ ਬੈੜ ਆ ਗਈ ਆ।
ਹਾਂ ਹਾਂ ਬਹੁਤ ਚੰਗੀ ਆ ਸੰਦੀਪ ਸਿੰਘ, ਉਹਦਾ ਚਿੱਟੇ ਮੂੰਹ ਵਾਲੀ ਗਾਂ ਮਾੜੀ ਨੀ ਨਿਕਲਦੀ ਹੁੰਦੀ, ਸਾਡਾ ਬੜਾ ਤਜਰਬਾ। ਬਾਕੀ ਚਲੋ ਕਰਮ ਆ।
ਅੱਛਾ ਜੀ।
ਵੱਛੀ ਵਿਖਾ ਦੇ
ਅੱਛਾ ਮੈਂ ਵੱਛੀ ਵੀ ਦਿਖਾ ਮੈਂ, ਬਹੁਤ ਸੋਹਣੀ ਆ ਗਈ ਬੱਚੀ।
ਨਾੜੂ ਦੀ, ਓਏ ਹੋਏ
ਹਾਂ
ਨਾੜੂ ਨਾਲ ਆ ਬੱਚੇ ਦਾ ਜੀ, ਬਿਲਕੁਲ ਤਾਜ਼ੀ ਸੂਈ। ਸੰਦੀਪ ਸਿੰਘ ਮੁੱਲ ਉੱਡਦੀਆਂ ਵਾਲਾ ਜੀ, ਪੰਜਾਹ ਦੀ ਦੇ ਦਈਏ,
ਪੱਪੀ ਕਰਦੇ ਛੋੜ ਨਹੀਂ ਫਿਰ ਤੁਸੀਂ ਕਹਿਣਾ ਘਟਾ ਕੇ ਦੇ ਬਾਲੇ।
ਜੋ ਕਰਨਾ ਕਰ ਲਾ ਜੀ, ਘਟਾ ਦੇਂਗਾ ਤੇ ਕੀ ਆ ਜੀ,
ਚੱਲ ਤਿੰਨ ਛੱਡ ਦੋ,
ਪੰਜ ਛੱਡ ਦੇ, ਪੰਤਾਲੀ ਹਜ਼ਾਰ ਦੀ ਹੋ ਗਈ।
ਚਲੋ ਪੰਤਾਲੀ ਹਜ਼ਾਰ ਦੇ ਆ ਜਾਓ।
ਠੀਕ ਹੈ ਠੀਕ ਆ।
ਤੇ ਆਹ ਫੋਜੀ ਸਾਹਿਬ ਵੱਛੀ ਆ ਗਿਆ ਨਾ ਮਗਰ, ਬਾਕੀ ਸਾਰੇ ਵੱਛੀਆਂ
ਇਹ ਵੀ ਸੂਈ ਸੰਦੀਪ ਜੀ, ਮਗਰ ਹੀ ਵੱਛੀ, ਅੱਜ ਇੱਕੋ ਹੀ ਵੱਛਾ ਵਾ ਆ, ਇੱਕ ਦੋ ਹੋਰ ਹੀ, ਉਹ ਵੀ ਵੱਛੀਆਂ ਵਾਲੀਆਂ ਕੁਦਰਤੀ।
ਆਲਾ ਵਿੱਚ ਬ੍ਰਾਂਡ ਬੜੇ ਤਾਂ ਕੋਈ ਗੱਲ ਕੋਈ ਨਹੀਂ
ਉਹ ਤੇਰੀ ਭਲੀ, ਇਹਨੂੰ ਕੀ ਹੋ ਗਿਆ ਮੇਰਾ ਡੱਕ ਲਾ, ਬੈਕ ਲਾ।
ਹੈ ਜੀ।
ਹਾਂਜੀ ਹਾਂਜੀ
ਔਰ ਦੇਖੀਏ ਕਿ ਮੈਂ ਹਾਂਜੀ ਹਾਂਜੀ
ਮਗਰ ਸੰਦੀਪ ਸਿੰਘ ਦੇ ਵੱਛੀ ਬਹੁਤ ਠੰਡੀ ਠੁੰਡੀ ਆ, ਥੋੜੀ ਜਿਹੀ ਦਿਨ ਬਾਅਦ ਡਰਨ ਡਈ ਆ, ਵੀਡੀਓ ਵੀਡੀਓ ਨਹੀਂ ਬਣੀ। ਹਾਂ ਥਣ ਬਹੁਤ ਟੌਪ ਦਾ ਲੱਗ।
ਲੈ ਚਲੋ ਬਾਜੀ ਲੈ ਚਲੋ ਐ।
ਹਾਂ ਦੁੱਧ ਸੰਦੀਪ ਸਿੰਘ ਕੋਲ ਨੌ ਦਸ ਕਿਲੋ ਖੁੱਲਾ ਡੁੱਲਾ ਹੋਣਾ ਤੇ ਵੱਛੀ ਬਹੁਤ ਠੰਡੀ ਆ, ਥੋੜੀ ਜਿਹੀ ਡਰਨ ਡਈ ਆ, ਏਦਾਂ ਪੈ ਜਾ ਭਾਵੇਂ ਥੱਲੇ, ਉਹ ਨਹੀਂ ਗੱਲ, ਥੋੜੀ ਜਿਹੀ ਨਾ ਉਹ ਥਣ ਤੁਹਾਨੂੰ ਬੜਾ ਲੋਕਾਂ ਲੱਗਾ, ਡਰਦੀ ਆ, ਸਿਰਫ ਡਰਦੀ ਆ।
ਹਾਂਜੀ ਹੂੰ ਸਭ ਦਿਖਾ ਆ ਵਿਖਾ ਦੇ।
ਚਲੋ।
ਤੇਰੀ ਪਤਾ ਨਹੀਂ ਲਾਲ ਟੀ-ਸ਼ਰਟ ਤੋਂ ਡਰ ਗਈ ਉਹ, ਹਿਲਦੀ ਤੇ ਹੈ ਨਹੀਂ ਹਾਲ ਜੋ ਮਰਜ਼ੀ ਕਰਦਾ
ਡਰ ਕੇ ਲਾ ਬੂਟ ਵੀ ਲਾਲ ਪਾਏ ਨੇ ਮੇਰੇ।
ਰਹੇ। ਲਾਲ ਟੀ-ਸ਼ਰਟ ਤੋਂ ਡਰ ਗਈ ਜਾਂਦੀ। ਟੈਡ ਕਰਕੇ ਬਾਬਾ ਨੂੰ ਟੈਡ ਕਰਕੇ।
ਹਾਂ, ਹਾਂਜੀ ਫੌਜੀ ਸਾਹਿਬ।
ਸੰਦੀਪ ਸਿੰਘ ਇਹਦਾ ਵੀ ਉਹਨਾਂ ਉਹਨਾਂ ਹੀ ਕਰ ਲਈਆਂ ਫਿਰ ਪੰਤਾਲੀ ਦੀ ਦੇ ਦੇ।
ਚਲੋ ਜਾਂ ਤਾਂ ਪੰਤਾਲੀ ਦੇ ਵੀ ਠੀਕ ਆ,
ਹਾਂ ਠੀਕ ਹੈ, ਕਿਉਂ ਬਾਬਾ ਠੀਕ ਹੈ? ਹਾਂ ਜਾਣ ਦੋ ਹੋਰ ਦੋ ਹਜ਼ਾਰ ਦੋ ਹਜ਼ਾਰ ਦਾ ਜਾਣ ਦੋ, ਮੁੰਡਾ ਦਲੇਰ ਹੋਇਆ ਵਾ।
ਠੀਕ ਆ ਫਿਰ ਮੁੰਡਾ।
ਸਾਡਾ ਭਾ ਜਾਇਜ਼ ਹੁੰਦਾ ਤੈਨੂੰ ਪਤਾ ਹੈ।
ਹੂੰ, ਇਹ ਗੱਭਣ ਹੈ ਜੀ?
ਤਰਤਾਲੀ ਹਜ਼ਾਰ ਦੀ ਵੈੜ ਦੇ ਦਾਂ। ਇਹ ਸੂਈ ਸੰਦੀਪ ਸਿੰਘ, ਇਹ ਸੰਦੀਪ ਸਿੰਘ ਬੱਚੀ ਇਹਦੇ ਮਗਰ ਬਹੁਤ ਵਧੀਆ ਟੌਪ ਦੀ, ਡਰਨ ਸਾਰੀਆਂ ਬੜਾ ਡਈਆਂ ਅੱਜ ਨਾ।
ਅੱਛਾ, ਹਾਂਜੀ ਹਾਂਜੀ
ਟੀ-ਸ਼ਰਟ ਲਾਲ ਨਾ ਪਾ ਗਿਆ ਸੰਦੀਪ, ਤੂੰ ਜਦੋਂ ਵੀਡੀਓ ਬਣਾਉਣੀ ਹੁੰਦੀ ਲਾਲ ਟੀ-ਸ਼ਰਟ ਨਾ ਪਾਇਆ ਕਰ, ਤੈਨੂੰ ਕਿਸੇ ਨੇ ਦੱਸਿਆ ਨਹੀਂ।
ਹਾਂਜੀ। ਨਹੀਂ ਫੌਜੀ ਸਾਹਿਬ, ਮੈਂ ਅੱਗੇ ਚੁਆਈ ਚੋ ਵਧੀਆ ਭਾਜੀ,
ਸੰਦੀਪ ਸਿੰਘ ਬਹੁਤ ਚੁਆਈ ਟੌਪ ਦੀ, ਲੈ ਪਾ ਲੈ ਮਾੜੀ ਘੁਮਾ ਦੇ ਕਰੀ ਵਿਖਾ ਦੇ, ਘੁਮਾ ਦੇ ਘੁਮਾ ਦੇ।
ਫਿਰ ਕਮਾ ਲਓ।
ਬਹੁਤ ਟੌਪ ਦੀ ਚੁਆਈ ਸੰਦੀਪ ਸਿੰਘ, ਇਹਦੇ ਮਗਰ ਬੱਚੀ ਬਹੁਤ ਟੌਪ ਦੀ।
ਹਾਂਜੀ ਹਾਂਜੀ, ਇੱਥੋਂ ਐ ਕਮਾ ਲਈ,
ਉਹ ਬੰਦੇ ਨੇ ਨਾ ਜਾਂਦੇ ਜਾਂਦੇ ਇੱਥੋਂ ਚੱਲ ਲੈ ਪਾਪਾ ਲੈ ਲੈ ਪਾ।
ਇੱਥੇ ਕਮਾ ਲਓ, ਕੋਈ ਨਹੀਂ।
ਉਹ ਨਾ ਵਿਚਾਰੀ ਜਨਾਨੀ ਸੀ ਤੇ ਉਹ ਆਂਦੀ ਵੀ ਮੈਂ ਤੇ ਵੱਛੀ ਨੂੰ ਚੰਗਾਇਆ ਥੋੜਾ ਹੀ ਚੋਇਆ ਵਾ ਤੇ ਗਾਂ ਕੋ ਦੁੱਧ ਹੋਣਾ ਇਹਦੇ ਕੋ ਮੇਰੇ ਖਿਆਲ ਨਾਲ ਤੇਰਾਂ ਚੌਦਾਂ ਕਿਲੋ।
ਹਾਂ, ਹੂੰ ਹੂੰ
ਉਹਨਾਂ ਦੱਸਿਆ ਦੁੱਧ ਸੱਤ ਅੱਠ ਕਿਲੋ, ਪਰ ਅਸੀਂ ਚੋਇਆ ਤੇ ਸਾਈ ਦਸ ਕਿਲੋ ਚੋਇਆ।
ਹੂੰ,
ਵੱਛੀ ਅਸੀਂ ਵੀ ਰਜਾਈ ਵੱਛੀ ਵਿਖਾਉਂਦੇ ਇਹਦੇ ਮਗਰ, ਵੱਛੀ ਵੀ ਜਿੱਦਾਂ ਗਾਂ ਨਾ ਉਹੀ ਚੀਜ਼ ਵੱਛੀ ਆ। ਤੇ ਸੰਦੀਪ ਸਿੰਘ ਇਹਦਾ ਮੁੱਲ ਕਰ ਲਈਏ ਪਚਵੰਜਾ ਹਜ਼ਾਰ ਪੰਜਾਹ ਦੇ ਦਈਏ ਕਿੰਨੇ ਦੀ। ਉਹ ਵੱਛੀ ਮਗਰ ਵਿਖਾ ਦੇ ਸ਼ੰਭੂ ਮਾੜੀ ਜੀ। ਵੱਛੀ ਵੱਛੀ ਵੱਡੀ ਆ, ਮਤਲਬ ਵੱਡੀ ਨਹੀਂ ਉਮਰ ਚ, ਅਜੇ ਸਿੰਗ ਨਹੀਂ ਦਾਗੇ, ਪਰ ਮਹੀਨੇ ਡੇਢ ਮਹੀਨੇ ਦੇ ਵੱਛੀ, ਦੁੱਧ ਹੀ ਸਾਰਾ ਵੱਛੀ ਨੇ ਚੁੰਗਿਆ।
ਆਓ ਬੈਠ। ਹਾਂ,
ਗਾਂ ਨੂੰ ਉਨਾ ਕੁ ਚੋਂਦੀ ਜਿੰਨਾ ਕੁ ਲੋੜ ਹੈ, ਉਧਰ ਤੈਨੂੰ ਪਤਾ ਉਹ ਕਰਦੇ ਇਦਾਂ, ਜਿੰਨਾ ਕੁ ਲੋੜ ਉਨਾ ਚੋਲਿਆ, ਬਾਕੀ ਸਾਰਾ ਵੱਛੀ ਬੱਚੇ ਦਾ, ਉਹ ਵੇਚਦੇ ਨਹੀਂ ਦੁੱਧ। ਸੰਦੀਪ ਸਿੰਘ ਗਾਂ ਦੇ ਦਈਏ ਪੰਜਾਹ ਦੀ ਪੂਰੇ ਦੀ, ਠੀਕ ਹੈ? ਘਟਾਉਣਾ ਕੁਝ?
ਚਲੋ ਦੋ ਛੱਡ ਦੋ, ਹੜਤਾਲੇ ਦੀ।
ਚਲ ਠੀਕ।
ਚਲੋ ਹਾਂਜੀ, ਬਸ ਠੀਕ।
ਜੇ ਵੱਛੀ ਕਿਸੇ ਨੇ ਛੱਡਣੀ ਹੋਊਗੀ ਤੇ ਪੰਜ ਹਜ਼ਾਰ ਦੀ ਵੱਛੀ ਰੱਖਾਂਗੇ। ਉਹ ਗੱਲੀ ਬਾਤੀ ਨਹੀਂ ਆ, ਵੱਛੀ ਦਿਹਾੜੀ ਡੰਗ ਗਾਂ ਕਰੇ ਮੁੜ ਕੇ ਭਾਵੇਂ ਛੱਡ ਜੇ। ਜਦੋਂ ਆਹ ਵਿਖਾ ਚੀਜ਼ ਆ ਸੰਦੀਪ ਸਿੰਘ, ਰਾਤ ਦੀ ਸੂਈ ਸੰਦੀਪ ਸਿੰਘ ਗਾਂ ਗੇਰ ਵੱਛੀ ਆ, ਗੇਰ ਵੱਛੀ ਮਗਰ।
ਲੈ ਸ਼ੰਭੂ ਆ ਵਿਖਾ ਕਰਾ ਦੇ। ਹਾਂਜੀ, ਅੱਛਾ,
ਤੇ ਕਿੰਨਾ ਕੁ ਬੋਲਾ ਕੱਢ ਸਕਦੀ ਸੰਦੀਪ ਜੀ?
ਕੀ ਪਤਾ ਫੋਸਾ ਨੂੰ ਕਿੰਨਾ ਕੀਤਾ ਹੋਵੇ
ਕਿੰਨਾ ਹੀ ਕਾਲੀ ਦੁੱਧ ਵਾਲੀ ਆ। ਨਸਲ ਕਿਹੜੀ ਆ ਇਹ
ਨਸਲ, ਹੁਣ
ਨਹੀਂ ਪਤਾ, ਮੇਰੇ ਵਾਲਾ ਹੀ ਹਾਲ ਆ।
ਤੁਸੀਂ ਦੱਸਣਾ ਹੋਵੇ। ਜੇ ਇਹਨੂੰ ਆਪਾਂ ਕਈ
ਹਾਂ
ਜੇ ਆਪਾਂ ਇਹਨੂੰ ਕਈ ਬਣਾ ਦਿੰਦੇ ਆ ਕਿ ਨਹੀਂ, ਬਾਅਦ ਥੱਲੇ ਕਮੈਂਟ ਦੱਸਣ ਨਹੀਂ ਜੀ ਨਹੀਂ ਇਹ ਉਹ ਆ, ਤੇ ਇਹਨੂੰ ਆਪ ਹੀ ਦੱਸਣਗੇ ਬਾਈ ਇਹ ਕਿਹੜੀ ਆ।
ਸਾਨੂੰ ਨਹੀਂ ਪਤਾ ਕਿ ਆਪੇ ਸਮਝ ਲਓ ਇਹ ਜਰਸੀ ਜਾਂ ਇਹ ਗਰਲੈਂਡੋ ਆ, ਇਹ ਸਾਹੀਵਾਲ ਹੈ, ਐਚ ਐਫ ਹੈ, ਮੈਨੂੰ ਨਹੀਂ ਪਤਾ, ਪਰ ਗਾਂ ਬੜੇ ਟੌਪ ਦੀ ਸੰਦੀਪ ਸਿੰਘ।
ਹੂੰ,
ਜਿਹੜੇ ਬੰਦਿਆਂ ਕੋਲ ਲਿਆਂਦੀ ਨਾ, ਘੁਮਾ ਦੇ ਘੁਮਾ ਦੇ ਕਿਸੇ ਘੁਮਾ ਦੇ ਕਰੀ ਪਤਾ
ਹਾਂ ਸ਼ੰਭੂ ਲਿਓ ਹੱਥ ਬਾਜੀ, ਕਿੰਨਾ ਦੁੱਧ ਕੀਤਾ ਨੇ ਫਿਰ?
ਆਂਦੇ ਵੀ ਤੀਹ ਬੱਤੀ ਕਿਲੋ ਤੋਂ ਕਿਹੜਾ ਪਹਿਲੇ ਸੂਏ, ਐਰਕਾ ਦੂਜੇ ਸੂਏ ਸੂਈ ਆ।
ਅੱਛਾ, ਹਾਂ
ਬਹੁਤ ਠੰਡੀ ਸੀਲ ਸੰਦੀਪ ਸਿੰਘ, ਚਵਾਈ ਬੜੀ।
ਹਾਂ,
ਤੇ ਚਲੋ ਤੀਹ ਕਿਲੋ ਦੇ ਆਪਾਂ ਵੀ ਕਹਿੰਦੇ ਵੀ ਆਰਾਮ ਨਾਲ ਖੁੱਲਾ ਡੁੱਲਾ ਕੱਢ ਦੂ। ਹੁਣ ਵੀਹ ਕਿਲੋ ਦੇ ਲਗਭਗ ਕੱਲ ਦੀ ਸੂਈ ਕੋ ਅਸੀਂ ਬੋਲਾ ਚੋਲਿਆ, ਤੇ ਚਲੋ ਸਾਰੀ ਤਾਂ ਨਹੀਂ ਸਾਫ਼ ਕੀਤੀ ਅਜੇ, ਲਗਭਗ ਤੀਹ ਕਿਲੋ ਦੁੱਧ ਚੋਇਆ ਹੋਊਗਾ।
ਹਾਂਜੀ, ਹੂੰ, ਹਾਂਜੀ,
ਵਿਖਾ ਦੇ ਇੱਕ ਵਾਰੀ ਚੰਗੀ ਤਰ੍ਹਾਂ। ਡਰਨ ਡਈਆਂ ਸੰਦੀਪ ਸਿੰਘ, ਉਹਦਾ ਮਾਲ ਆਉਂਦਾ ਉਹ ਤਾਜ਼ਾ, ਇੱਕ ਅੱਧਾ ਦਿਨ ਬਹੁਤਾ ਡਰਦੀਆਂ। ਬਾਕੀ ਉਹ ਨਹੀਂ ਗੱਲ ਤੈਨੂੰ ਪਤਾ ਆਪਾਂ ਨੇ ਸੀਲ ਵੱਲੋਂ ਜਿਹੜੀ ਐਡੀ ਵੱਡੀ ਗਾਂ ਇੰਨੇ ਨਹੀਂ ਸੀਲ ਨਿਕਲਣਾ ਤਾਂ ਕਿੰਨੇ ਨਿਕਲਣਾ ਪਰਲੇ ਬਣੇ ਉੱਪਰ।
ਹੂੰ,
ਦੇਖ ਸੰਦੀਪ ਸਿੰਘ, ਹੈ ਨਾ ਚੀਜ਼ ਕੋਈ ਆਉਂਦਾ ਨਹੀਂ ਯਾਰ ਹੈ।
ਲੈ ਠੀਕ ਹੈ, ਨਜ਼ਾਰਾ ਪੂਰਾ ਹੁੰਦਾ।
ਮੰਨ ਲਓ ਹੁਣ ਇਹਨੂੰ ਵੀ ਕਹਿ ਦੇ ਕੋਈ ਵੀ ਨਹੀਂ ਦੁੱਧ ਵਾਲੀ ਗਾਂ ਕੀ ਆਵੇ, ਕੀ ਡਿਜ਼ਾਈਨ ਲੱਗਾ, ਥਣ ਲੱਗਾ, ਚਵਾਈ ਸੰਦੀਪ ਜੀ ਕੋਈ ਲੇਖਾ ਹੀ ਨਹੀਂ ਹੈਗਾ ਹੈ।
ਹਾਂ
ਸੰਦੀਪ ਸਿੰਘ ਮੁੱਲ ਇਹਦਾ ਵੈਸੇ ਤੇ ਕਿਸੇ ਹੋਰ ਅੱਡੇ ਤੇ ਹੁੰਦੀ ਤੇ ਫੇਰ ਤੇ ਹੋਣਾ ਸੀ ਇੱਕ ਵੀਹ, ਪਰ ਆਪਾਂ ਦੇ ਨਹੀਂ, ਬਿਲਕੁਲ ਜਾਇਜ਼ ਲੱਖ ਰੁਪਏ ਦੀ ਵੈਟ ਦੇ ਦਾਂ।
ਬਿਲਕੁਲ। ਹੂੰ ਚਲੋ ਠੀਕ ਆ।
ਠੀਕ ਆ?
ਨਹੀਂ
ਨਹੀਂ ਠੀਕ, ਦਸ ਵੇ ਸੰਦੀਪ ਸਿੰਘ ਜਿੰਨੇ ਘਟਾਉਣੇ ਮੁੰਡਾ ਦਾ ਨਹੀਂ ਠੀਕ, ਜਾਇਜ਼ ਕਰ ਲਈ, ਨਜਾਇਜ਼ ਨਾ ਕਰੀ।
ਨਹੀਂ
ਜਾਂ ਆਪ ਜਿੰਨੇ ਦੀ ਗਾਂ ਹੈਗੀ ਆ ਆਪੇ ਗਿਣ ਲਾ ਵੀ ਤੀਹ ਕਿਲੋ ਵਾਲੀ ਗਾਂ ਕਿੰਨੇ ਦੀ ਆ। ਹੁਣ ਵੀਹ ਕਿਲੋ ਬੋਲਾ ਚੋ ਕੇ ਦਵਾਂਗੇ।
ਇੱਕੇ ਫਿਰ ਤੁਸੀਂ
ਹਾਂ ਕਰਦੇ ਜਿੰਨੀ ਕਰਨੀ, ਕੋਈ ਗੱਲ ਨਹੀਂ,
ਦੱਸ ਦੇ ਸੇਵਕਾ, ਤੁਸੀਂ ਦੱਸ ਦੇ
ਤੂੰ ਕਰਨਾ ਸੰਦੀਪ ਸਿੰਘ ਜੋ ਕਰਨਾ, ਸਾਡਾ ਕੰਮ ਜਾਇਜ਼ ਹੁੰਦਾ।
ਫਿਰ ਨੱਬੇ ਥੱਲੇ ਆ ਜਾਓ।
ਨੱਬੇ ਥੱਲੇ ਆ ਜਾਈਏ, ਚੱਲ ਯਾਰ ਨੱਬੇ ਹਜ਼ਾਰ ਛੱਡਦਾ, ਹੋਰ ਦੱਸ।
ਚਲੋ ਜਾਣ ਦੋ,
ਹੈਂ ਠੀਕ ਹੈ? ਨਹੀਂ ਠੀਕ ਹੈ ਜੀ।
ਮੈਨੂੰ ਪਤਾ ਤੁਸੀਂ ਪਚਾਸੀ ਹਜ਼ਾਰ ਦੇ ਦੇਣਾ।
ਅੱਛਾ ਹੁਣ ਪਚਾਸੀ ਹਜ਼ਾਰ ਦੀ ਗਾਂ ਹੋ ਗਈ ਸੰਦੀਪ, ਚੱਲ ਆਪਾਂ ਭਰਾ ਵਾਂ ਹਨਾ।
ਹਾਂ ਠੀਕ ਹੈ, ਹਾਂਜੀ।
ਲੇਵਾ ਇੱਕ ਸ਼ੰਭੂ ਗਾਂ ਵਿਖਾ, ਸਾਡੇ ਵੱਲ ਤੇ ਅਸੀਂ ਤੇ ਵੇਂਦੇ ਰਹਿੰਦੇ।
ਇਹ ਇਹ ਵਿਖਾ ਸਮਝ ਵਿਖਾ, ਭਾਈ ਪਾਪਾ ਵਿਖਾ ਦੇ ਕਹਿੰਦੇ ਨਹੀਂ ਠੀਕ ਹੈ, ਜਾਇਜ਼ ਆ।
ਇਧਰੋਂ ਆ ਮੇਰਾ ਵੀ ਸਾਰੀ ਗਾਂ ਵਿਖਾ, ਹਾਂਜੀ ਪੈਪ ਲੈਣ ਵਿਖਾ, ਗਾਂ ਵਿਖਾ, ਮਗਰ ਬੱਚੀ ਬੜੇ ਟੌਪ ਦੀ, ਜੇ ਕੋਈ ਪਾਲੂ ਤੇ ਚਲੋ ਕਰਮਾਂ ਵਾਲੀ, ਜਿਹੜੀ ਏਡੀ ਗਾਂ ਸੰਦੀਪ ਸਿਆਂ ਪਿੱਛੋਂ ਕੋਈ ਦਿੰਦਾ ਹੈ ਸੱਤਰ ਪਝੱਤਰ ਦੀਆਂ ਕਾਕੋ ਭਾਨੋਂ ਵਿਕਣ ਡਈਆਂ।
ਹੂੰ ਹਾਂ ਨਹੀਂ ਜੀ। ਹੂੰ ਬਿਲਕੁਲ।
ਠੀਕ ਆ, ਗਾਂ ਵੇਖ ਲੈ ਕੀ ਦੇਵਤਾ ਸੀ। ਤੇ ਕੱਲ ਜਦੋਂ ਸੂਈ ਸੀ ਇਹਦੇ ਕੋਲ ਮਤਲਬ ਉੱਠਿਆ ਬਹਿਣਾ ਔਖਾ ਸੀ, ਸੁੰਦਿਆਂ ਸਾਰ ਚੋਈ, ਫੇਰ ਰਾਤੀ ਚੋਈ, ਫੇਰ ਸ਼ਾਮੀ ਰਾਤੀ ਚੋਈ, ਹੁਣ ਸਵੇਰੇ ਫੇਰ ਚੋਈ।
ਹਾਂ
ਨਹੀਂ ਯਕੀਨ ਤੇ ਅੱਜ ਕੈਮਰੇ ਵੀ ਲੱਗੇ, ਭਾਵੇਂ ਵੀਡੀਓ ਵੀ ਬਣਨੀ ਨਾ, ਸਵੇਰੇ ਵੱਡੀ ਬਾਲਟੀ ਸਿਲਵਰ ਦੀ ਥੱਲਿਓਂ ਕੱਢੀ ਵੀ ਗਾਂ ਪੱਠੇ ਪੁੱਠੇ ਚੁੱਕਦੀ ਰਵੇ, ਇਹ ਨਹੀਂ ਰੱਖਿਆ ਵੀ ਇਹਨੂੰ ਡੱਕਦਾ।
ਹਾਂ ਚਲੋ
ਤੇ ਪਚਾਸੀ ਹਜ਼ਾਰ ਜੈਸ ਨੂੰ ਉਹ ਜਾ ਭਰਾ, ਅਜੇ ਵੀ ਛੋੜ ਬਾਕੀ ਰਹਿ ਗਈ।
ਪਚਾਸੀ ਆਏ, ਕੋਈ ਨਹੀਂ, ਛੋਟ ਛਾੜ ਕਰ ਦੇਣਗੇ, ਕੋਈ ਨਹੀਂ ਮਾੜੀ ਮੋਟੀ। ਉਸ ਦਾ ਆਹ
ਇਹ ਵੀ ਸੰਦੀਪ ਸਿੰਘ ਅੱਜ ਰਾਤ ਦੀ ਸੂਈ ਆ।
ਇਹ ਵੀ ਰਾਤ ਹੀ ਸੂਈ ਆ, ਇਹ ਵੀ ਤੋਰ ਲਓ।
ਹਾਂਜੀ ਮੈਟ ਤੇ ਰੱਖ ਲੈਣੀ, ਮੈਟ ਤੇ
ਲਓ ਜੀ, ਇਹ ਵੀ ਰਾਤ ਦੀ ਸੂਈ ਆ, ਇਹ ਵੀ ਦਿਖਾ ਸ਼ੰਭੂ ਕਰਾਂ ਲੈ।
ਵੇਖ ਲਿਆ। ਜਾਂਦੇ ਜਾਂਦੇ ਜਾਂਦੇ
ਠੀਕ ਆ ਫਿਰ, ਪੂਰੀ ਗੱਲਬਾਤ ਆ ਜੀ, ਪੂਰੀ ਗੱਲਬਾਤ ਆ ਬਿਲਕੁਲ।
ਹੈ ਗੱਲਬਾਤ ਕਿ ਨਹੀਂ? ਹਾਂ ਇਧਰੋਂ ਆ। ਅੱਜ ਪੀਸ ਵਾਲੋਂ ਨੀ ਕੋਈ ਕਮੀ ਛੱਡੀ, ਵੱਡੀਆਂ ਗਾਵਾਂ ਸਾਰੇ ਭੈਣ ਭਰਾ ਦੇ ਵੱਡੀਆਂ ਲਿਆਓ। ਇਧਰ ਆ ਸੰਦੀਪ ਸ਼ੰਭੂ, ਇਧਰ ਆ ਕੇ ਵਿਖਾ, ਅੱਛਾ ਫੋਟੋ ਖਿੱਚਣੀ ਖਿੱਚ ਲੈ।
ਹਾਂ
ਵੇਖ ਆ ਵਿਖਾ ਥਾਣਾ ਜੇ ਥੋੜਾ ਜਿਹੀ ਭਾਲਾ ਸੰਦੀਪ ਸਿੰਘ ਮਾੜੀ ਜੀ ਪਈ ਗਾਂ ਨੂੰ, ਬਾਕੀ ਬਹੁਤ ਟੌਪ ਦੀ ਆਵੇ, ਪਾਈਪ ਲਾਈਨ ਲੱਗੀ, ਚੰਗੀ ਬਰੀਡ ਵਾਲੀ ਬਾੜੀ।
ਹੂੰ ਆਇਆ ਸੀ
ਮੂੰਹਾਂ ਵਿਖਾ ਦੇ ਇੱਕ ਵਾਰੀ, ਐ ਘੁਮਾ ਘੁਮਾ ਪੁੱਤ,
ਸੇਵਕਾ, ਮੂੰਹ ਮਾ ਦਿਖਾ ਦਿੰਦਾ।
ਵੇਖ ਇੱਧਰ।
ਠੀਕ ਆ ਬਿਲਕੁਲ।
ਹਾਂ ਹੈ ਗੱਲਬਾਤ ਟੇਢੇ ਚੀਰ ਵਾਲੀ ਕਿ ਨਹੀਂ?
ਬੱਚੀ ਮਗਰ ਨਾ,
ਨਹੀਂ ਇਹਦੇ ਮਗਰ ਵੱਛਾ ਇੱਕ ਮਗਰ, ਬਾਕੀ ਸਾਰੀਆਂ ਵੱਛੀਆਂ ਵਾਲੀਆਂ।
ਅੱਛਾ ਇਹਦੇ ਮਗਰ ਬੱਚਾ ਤੇ ਫੁੱਲਦਾ ਫਿਰ ਇਹਦਾ ਮੁੱਲ
ਮੁੱਲ ਸੰਦੀਪ ਸਿੰਘ ਜਿੰਨਾ ਤੂੰ ਕਹੇਂਗਾ ਓਨਾ ਹੀ ਕਰ ਦੇਣਾ।
ਨਹੀਂ ਨਹੀਂ ਤੁਸੀਂ ਆਪੇ ਦੱਸ ਦਿਓ।
ਜੇ ਉਹ ਗਾਂ ਇੰਨੀ ਵੱਡੀ ਜਿਹੜੀ ਉਹ ਦੇਤੀ ਆਪਾਂ ਜਾਇਜ਼, ਤੇ ਇਹਦਾ ਨਜਾਇਜ਼ ਥੋੜਾ ਕਰਨਾ, ਉਹਨੇ ਦੀ ਦੇ ਦਈਏ।
ਹੂੰ
ਆਹ ਬੱਚਾ ਬਿਲਕੁਲ ਅੱਜ ਹੀ ਸੂਈ, ਜੇਰ ਜੋੜ ਦੀ ਵੀਡੀਓ ਹੈਗੀ ਆ, ਇਹਦੇ ਮਗਰ ਬੱਚਾ ਬੱਚਾ
ਬੱਚਾ ਹੀ ਹੈ ਇਹਦੇ ਮਗਰ। ਹਾਂਜੀ ਦੱਸ ਦਿਓ,
ਅੱਸੀ ਦੇ ਦਈਏ। ਹੈਂ ਕਿੰਨੇ ਦੀ?
ਦੱਸ ਦੇ ਸੇਵਕਾ ਤੁਸੀਂ।
ਦੱਸ ਹੁਣ ਕੀ ਹੋ ਗਿਆ ਫਿਰ, ਵੀਡੀਓ ਲੰਮੀ ਹੋਣੀ ਆ।
ਚਲੋ ਸੱਤਰ ਹਜ਼ਾਰ ਦੀ।
ਹਾਂ, ਉਹ ਨਹੀਂ, ਪਚੱਤਰ ਦੀ ਦੇਵਾਂਗੇ, ਸੱਤਰ ਦੀ ਨਹੀਂ।
ਆਹੀ ਨਾ ਗੱਲ ਨਾ।
ਹਾਂ,
ਚਲ ਪਝੱਤਰ ਹਜ਼ਾਰ ਦੀ।
ਨਹੀਂ ਨਹੀਂ, ਸੱਤਰ ਦੀ ਦੇਵਾਂਗੇ ਯਾਰ, ਸੱਤਰ ਦੀ ਦੇ।
ਅੱਛਾ
ਸੰਦੀਪ ਸਾਹਿਬ ਤੂੰ ਕਹਿ ਤਾ, ਪਰ ਆਹ ਚੀਜ਼ ਵੇਖ ਆ, ਵਿਖਾ ਸ਼ੰਭੂ, ਐ ਸਾਰੇ ਸਰੀਰ ਤੇ ਵੇਨਾਂ ਦੇ ਬੱਛੀ ਦੁੱਧ ਪਾਉਣ ਲਈ ਤੀਹ ਕਿਲੋ ਆ। ਪਰ ਚਲੋ ਹੁਣ ਕਹਿਤੀ ਸੱਤਰ ਦੀ, ਕੋਈ ਗੱਲ ਨਹੀਂ, ਪਰ ਗਾਂ ਵੇਖ ਲੈ ਕਿੱਡੀ ਆ, ਕਮੀ ਤੇ ਨਹੀਂ ਕੋਈ ਹੈ।
ਚਲੋ ਸੱਤਰ ਹਜ਼ਾਰ ਦੇ ਜਾਨ। ਚਲੋ ਨਹੀਂ ਠੀਕ ਠੀਕ।
ਤੁਹਾਡੇ ਕਹਿਣ ਤੇ ਹੀ ਇੱਥੇ ਹੀ ਆ ਵਾਸੇ, ਇੱਥੇ ਹੀ
ਹਾਂ
ਸੱਤਰ ਦੀ ਵੀ ਇੱਥੇ ਹੀ ਆ,
ਇੰਨੇ ਦੀ।
ਚਲੋ ਨਾ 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 ਲੈ ਵੇਖ ਲਓ, ਸੱਤਰ ਛੋੜ ਗਿਆ, ਮੈਨੂੰ ਪਤਾ ਹੀ ਹੁੰਦਾ।
ਇੱਥੇ ਸੱਤਰ ਦੀ ਦੇਣੀ ਕਿਸੇ ਨੇ, ਸੱਤਰ ਜਮਾਂ ਹੀ ਛੋੜ ਕਰਾਂਗੇ, ਹੋਰ ਦੱਸ ਕੀ ਆਂਦਾ ਹੈ, ਛੋੜ ਕਰਾਂਗੇ। ਇਹ ਨਹੀਂ ਗੱਲ ਆਈ ਵੀ ਇਹ ਸੰਦੀਪ ਸਾਹਿਬ ਸੂਣ ਵਾਲੀ ਵੈੜ ਥੋੜੀ ਕੱਚੀ ਆ, ਗਾਂ ਇਹ ਵੀ ਤੀਹ ਪੱਚੀ ਤੀਹ ਕਿਲੋ ਵਾਲੀ ਆ, ਥੋੜਾ ਟਾਈਮ ਲੈਂਦੀ ਆ।
ਇਹ ਗੱਭਣ ਹੈ ਜੀ। ਅੱਛਾ ਹੂੰ
ਜੇ ਕੋਈ ਲੈ ਲੂ ਭੈਣ ਭਰਾ ਤਾਂ ਵੀ ਠੀਕ ਆ, ਨਹੀਂ ਤੇ ਕੋਈ ਨਹੀਂ, ਬੱਚੀ ਆ। ਸਾਡੇ ਕੋਲ ਨਾ ਗਾਵਾਂ ਦੋ ਕੁ ਵਿੱਚੋਂ ਵੇਚੀਆਂ ਤੇਰੇ ਆਉਣ ਤੋਂ ਪਹਿਲਾਂ, ਉਹ ਫਿਰ ਉਹਦਾ ਕਰਕੇ ਹੁਣ ਇਹਨੂੰ ਤਿਆਰ ਕੀਤਾ, ਘਲਿਆਰਾ ਬਣਾਉਣ ਵਾਲਾ ਮੈਂ ਪਾਓ ਪਟਾ, ਕੋਈ ਨਹੀਂ ਫਿਰ ਕੀ ਆ, ਘਲਿਆਰਾ ਵੀ ਨਹੀਂ ਪਾਇਆ ਅਸੀਂ ਤੇ।
ਹੂੰ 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 ਆ ਫਿਰ
ਅਜੇ ਕੱਚੀ ਥੋੜੀ ਜਿਹੀ ਗਾਂ ਸਾਹਮਣ ਵਾਲੀ ਸੰਦੀਪ ਸਿੰਘ, ਚਾਰ ਦਿਨ।
ਹਾਂਜੀ
ਗਾਂ ਵੇਖ ਲੈ ਵੀ ਕਿੱਡੀ ਵੱਡੀ ਆ। ਲੈ ਪੁੱਤ ਲੈ, ਵੇਖ ਨਸਲ ਬਰੀਡ ਪੂਰੀ ਆ, ਥਣ ਵਿਖਾ ਇਹਦਾ ਵੀ ਕਿੱਡਾ ਟੌਪ ਦਾ ਲੱਗਾ।
ਪੂਰੀ ਨਸਲ ਹੈ ਜੀ।
ਲੈ ਪੁੱਤ, ਇੱਕ ਤੇ ਆ ਕੈਮਰੇ ਤੋਂ ਡਰਦੀਆਂ ਵੀ ਪਤਾ ਨਹੀਂ ਕੀ ਬੰਬ ਚੱਲ ਚੱਲਿਆ। ਚੱਲ ਜਾਣ ਤੇ ਜਾਣ ਦੇ।
ਹੋ ਕਿੰਨਾ ਕਰ ਜੂ ਦੁੱਧ?
ਸੰਦੀਪ ਸਿੰਘ ਦੁੱਧ ਤੇ ਉਹਨਾਂ ਵੀ ਕਿਹਾ ਵੀ ਪੰਜੀ ਛੱਬੀ ਕਿਲੋ ਚੋਇਆ ਪਹਿਲੇ ਸੂਏ, ਐਰਕਾ ਦੂਜੇ ਸੂਏ ਸੂਣਾ।
ਹੂੰ ਹੂੰ
ਗਾਂ ਦੁੱਧ ਪੰਜੀ ਦੇ ਦੇ, ਛੱਬੀ ਦੇ ਦੇ, ਆਪਣੀ ਸਮਝ ਨਾਲ, ਪਰ ਤੈਨੂੰ ਪਤਾ ਗਾਂ ਦੁੱਧ ਵਾਲੀ ਆ, ਕਿਹੜੀ ਨਿੱਕੀ ਆ, ਜੇ ਤਾਂ ਛੋਟੀ ਜਾਤ ਦੀ ਗੱਲ ਕਰ।
ਹੂੰ ਬਿਲਕੁਲ। ਬੋਲੋ।
ਬਾਕੀ ਆਵੇ ਥਣ ਤੁਹਾਨੂੰ ਬਹੁਤ ਕੁਆਲਿਟੀ ਵਾਲਾ ਲੱਗਾ, ਲੱਤ ਪਰੇ ਨੂੰ ਕਰ ਪੁੱਤ, ਆਵੇ ਹੈ ਨਾ। ਅਜੇ ਲੇਵਾ ਮਤਲਬ ਪੂਰਾ ਢਿੱਲਾ ਵਾ, ਕਿੱਥੇ ਜਾ ਕੇ ਬਣਨਾ ਤੈਨੂੰ ਪਤਾ ਹੀ ਆ, ਤੂੰ ਕਿਹੜਾ ਨਿਆਣਾ। ਆਹ ਪਾਈਪ ਲਾਈਨ ਵਿਖਾ ਦੇ ਗਾੜੀ ਸ਼ੰਭੂ, ਥਣ ਵਿਖਾ ਦੇ ਥੱਲੇ ਹੁੰਦੀ ਆ, ਥਣ ਵਧੀਆ। ਸੰਦੀਪ ਸਿੰਘ ਇਹਦਾ ਵੀ ਮੁੱਲ ਪਝੱਤਰ ਹੀ, ਸੱਤਰ ਦੇ ਦੀ।
ਪੈਂਹਠ
ਅੱਜ ਤੂੰ ਸਾਡਾ ਡਾਈ ਜਾਂਦਾ ਕੰਮ ਜਾਣ ਕੇ, ਤੂੰ ਪਤਾ ਨਹੀਂ ਭੇਤੀ ਹੋ ਗਿਆ, ਪੰਜ ਪੰਜ ਹਜ਼ਾਰ ਨਾਲ ਦਵਾਈ ਲੈਣਾ।
ਬੇਇੱਜ਼ਤੀ ਮੈਨੂੰ ਪਤਾ ਹੁੰਦਾ ਨਾ ਫਿਰ।
ਚੱਲ ਯਾਰ ਪੈਂਹਠ ਦੇ ਦਾਂਗੇ, ਹੋਰ ਕੋਈ ਚੱਲ ਕੋਈ
ਚਲੋ ਜਾ ਤਾਂ ਪੈਂਹਠ ਹਜ਼ਾਰ ਦੀ ਕੁਛ ਨਹੀਂ ਹੁੰਦਾ। ਇਹ ਫੌਜ ਦਾ ਅੱਡਾ ਕੋਈ ਚੱਕਰ ਜਿੰਨਾ ਮਰਜ਼ੀ ਕਢਾਈ ਚਲੋ।
ਇਹਦੇ ਮਗਰ ਵੱਛੀ ਸੰਦੀਪ ਸਿੰਘ, ਉਹ ਫਿਰ ਕੀ ਹੋ ਜਾਊਗਾ, ਮਹਾਰਾਜ ਨੇ ਦੇਣਾ ਸੰਦੀਪ ਸਿੰਘ।
ਹਾਂ
ਇਹ ਸੰਦੀਪ ਸਿੰਘ ਰਾਤ ਦੀ ਸੂਈ, ਕੱਲ ਦੀ ਨਹੀਂ, ਕੱਲ ਦਿਨ ਦੀ ਸੂਈ ਏ।
ਚੱਲਣ। ਹਾਂਜੀ ਹਾਂ ਇਹਦੇ ਮਗਰ ਵੱਛੀ ਹੈ ਨਾ, ਪਰ
ਇਹਦੇ ਮਗਰ ਵੱਛੀ ਹਾਂ, ਤੇ ਵੇਖ ਵੈੜ ਸੰਦੀਪ ਸਿੰਘ ਹਾਂ, ਕੋਈ ਕਮੀ ਨਹੀਂ ਛੱਡੀ ਯਾਰ ਕਾ।
ਐਂਡੀ ਹੈ ਬਾਈ ਜੀ ਹਨਾ।
ਚਲੋ ਮੇਰੇ ਵੀਰ ਭੈਣ ਭਰਾ ਜੋ ਵੀ ਹੈਗਾ ਤੁਹਾਡੇ ਸਾਹਮਣੇ, ਪਰ ਮਾਲ ਵੱਲੋਂ ਨਹੀਂ ਕਮੀ। ਵੇਖ ਲਾ ਕੱਦ ਕੁੱਦ ਗਾਵਾਂ ਸਾਰੀਆਂ ਵੱਡੀਆਂ,
ਹੂੰ
ਪੀਡੀਐਫ ਯਾਰ ਕੀ ਇੱਥੇ ਬਣਾਇਆ ਅੱਜ।
ਕੋਈ ਵੀ ਗਾਂ
ਅੱਛਾ ਵਾਕਿਆ ਵਾਕਿਆ ਬਣਿਆ ਹੋਇਆ, ਸਹੀ ਗੱਲ ਫੌਜ ਸਾਹਿਬ।
ਕੀ ਕਹਿੰਦਾ ਪੀਡੀਐਫ ਬਣਾਇਆ ਅੱਜ ਤੇ ਮਾਰਨਾ ਹੀ ਪੀਡੀਐਫ ਨਹੀਂ ਬਣਾਇਆ ਸੰਦੀਪ ਜੀ, ਐਵੇਂ ਗੱਪਾਂ ਮਾਰੀਆਂ। ਚਲੋ ਮਹਾਰਾਜ ਜੋ ਕਰਦਾ ਵਧੀਆ ਕਰਦਾ, ਪਰ ਆ ਵੇਖ ਆ ਚੀਜ਼ ਵੇਖ ਤੂੰ ਕੀ ਲੱਗੀ ਇਹਨੂੰ ਹੈ, ਕੋਈ ਕਮੀ ਨਹੀਂ ਸੰਦੀਪ ਸਿੰਘ। ਬੋਲਾ ਇਹਦੇ ਕੋਲ ਤੇਰਾਂ ਚੌਦਾਂ ਕਿਲੋ ਹੋਊਗਾ, ਕੱਲ ਦੀ ਸੂਈ ਕੋ ਤੇਰਾਂ ਚੌਦਾਂ ਕਿਲੋ।
ਹੂੰ
ਚਵਾਈ ਬਹੁਤ ਟੌਪ ਦੀ, ਟੌਪ ਦੀ ਲੱਗੀ ਚਵਾਈ, ਬੋਦੀ ਵਾਲੀ ਵੈੜ ਵੇਖ ਬੋਦੀ ਬਾਦੀ।
ਆ ਜਾਓ ਜੀ।
ਚਲੋ ਜਿਹੜਾ ਡੰਗਰ ਸੂਇਆ ਹੁੰਦਾ ਥੋੜਾ ਜਿਹਾ ਰੁੱਖਾ ਲੱਗਦਾ ਇੱਕ ਅੱਧਾ ਦਿਨ, ਕਿਉਂਕਿ ਤੈਨੂੰ ਪਤਾ ਕੁਆਂਟਲ ਦਾ ਮਾਲ ਨਿਕਲ ਜਾਂਦਾ ਅੰਦਰੋਂ, ਬੱਚਾ ਕੱਢਿਆ, ਜੇਰ ਕੱਢੀ, ਡੰਗਰ ਦਾ ਜ਼ੋਰ ਹੋਇਆ ਹੁੰਦਾ, ਹੱਡ ਪੈਰ ਟੁੱਟੇ ਹੁੰਦੇ ਆ। ਫਿਰ ਵੀ ਅਸੀਂ ਚਲੋ ਸਾਂਭ ਸੂਮ ਕਰਦੇ, ਗਾਵਾਂ ਸਿੱਧੀਆਂ ਸੁੱਧੀਆਂ ਕਰ ਲੈਂਦੇ ਆ। ਘਰ ਘੂਰ ਚ ਗਾਂ ਹੋਵੇ ਤੇ ਕਈ ਦਿਨ ਲੱਪਾਂ ਨਹੀਂ ਪੁੱਟਦੀ, ਸਾਨੂੰ ਤੇ ਪਤਾ ਵੀ ਅਸੀਂ ਕਿੱਦਾਂ ਲੱਪਾ ਪਟਾਉਣਾ।
ਬਿਲਕੁਲ ਜੀ। ਚਲੋ ਬੋਲੋ ਜੀ।
ਸੰਦੀਪ ਸਿੰਘ ਉਹ ਨਾੜੂ ਫਾਦੇ ਸ਼ੰਭੂ, ਕੱਲ ਦੀ ਸੂਈ ਬਿਲਕੁਲ ਤਾਜੀ। ਸੰਦੀਪ ਸਿੰਘ ਇਹਦਾ ਮੁੱਲ ਪਝੱਤਰ ਹਜ਼ਾਰ, ਇਹ ਵੀ ਸੱਤਰ ਦੀ ਦੇ ਦੇਣੀ।
ਚਲੋ ਠੀਕ ਆ, ਕੋਈ ਨਹੀਂ ਕਰ ਦੇਣਗੇ ਮਾਨ ਤੇਰਾ ਫੌਜ ਸਾਹਿਬ, ਕੋਈ ਨਹੀਂ।
ਠੀਕ ਹੈ ਕਰਨਾ ਘੱਟ। ਚੱਲ ਯਾਰ ਇਹ ਵੀ ਪੈਂਹਠ ਦੀ ਜਾਨ ਦੇ, ਦੋ ਪੈਂਹਠ ਦੀਆਂ ਇੱਕ ਸੱਤਰ ਦੀ, ਇਹ ਪਚਾਸੀ ਦੀ, ਦੋ ਘੱਟ ਪੰਜਾਹ ਦੀ,
ਇਹ ਵੀ ਪੈਂਹਠ ਹਜ਼ਾਰ ਦੀ। ਲਓ ਹਾਂਜੀ, ਆ ਪਚਾਸੀ ਦੀ, ਆ ਹੈਗੀ ਆ ਆ ਸੰਤਾਲੀ ਸੰਤਾਲੀ ਹਜ਼ਾਰ ਦੇ, ਪੰਤਾਲੀ ਪੰਤਾਲੀ ਹਜ਼ਾਰ ਦੀ।
ਨਹੀਂ ਪੰਤਾਲੀ ਦੀਆਂ ਮੇਰੇ, ਹਾਂ ਪੰਤਾਲੀ ਪੰਤਾਲੀ, ਹਾਂਜੀ।
ਹਾਂ, ਚਲੋ
ਸੰਦੀਪ ਸਿੰਘ ਇਹੋ ਹੀ ਮਾਲ ਆ ਤੇ ਗਾਵਾਂ ਸਾਰੀਆਂ ਮਹਾਰਾਜ ਕਿਰਪਾ ਨਾਲ ਵਧੀਆ ਲੈਂਦੀਆਂ, ਕੋਈ ਕੁਦਰਤੀ ਸੂਈਆਂ ਵੀ ਮਿਲ ਗਈਆਂ ਤੇ ਕੁਝ ਹੈ ਵੱਛੀਆਂ ਮਗਰ। ਉਹ ਜਿਹੜੀ ਵੱਛੀ ਆ ਜਿਹੜੀ ਉਹ ਗਾਂ ਦੇ ਉੱਚਾ ਬੱਚਾ ਲਾ ਲਓ ਮਹੀਨੇ ਦੀ ਵੱਛੀ ਆ, ਉਹ ਵੱਛੀ ਅਸੀਂ ਪੰਜ ਹਜ਼ਾਰ ਦੀ ਰੱਖਾਂਗੇ, ਪਰ ਗਾਈ ਲੈ ਜਾਓ ਨਾਲ ਖੜਨੀ ਪਊ, ਦੋ ਚਾਰ ਦਿਨ ਸੈੱਟ ਸੁੱਟ ਕਰਕੇ ਜਦੋਂ ਦਿਲ ਦੂਲ ਲੱਗ ਜੂ ਫੇਰ ਵੱਛੀ ਛੱਡ ਜੇ ਹਨਾ।
ਬਿਲਕੁਲ ਬਿਲਕੁਲ, ਚਲੋ
ਜਿਹੜਾ ਆਵੇ ਮੇਰਾ ਭੈਣ ਭਰਾ ਵੱਛੀ ਮੁੜ ਕੇ ਛੱਡ ਜੇ, ਆਪਣਾ ਪੰਜ ਹਜ਼ਾਰ ਰੁਪਈਆ ਲੈ ਜੇ।
ਠੀਕ,
ਇਹੋ ਗੱਲਾਂ ਬਾਤਾਂ ਸੰਦੀਪ ਸਿੰਘ ਫੇਰ ਇੱਕ ਵਾਰੀ ਕਹਿ ਦਈਏ, ਜਿਹੜੇ ਭੈਣ ਭਰਾ ਨੇ ਆਉਣਾ ਆਪਣੀ ਇੱਥੇ ਤਸੱਲੀ ਕਰੋ, ਦੋ ਟਾਈਮ ਕਰੋ, ਤਿੰਨ ਕਰੋ, ਚਾਰ ਕਰੋ, ਉਹ ਤੋਂ ਬਾਅਦ ਲਾਮਾ ਨਾ ਦਿਓ।
ਬਿਲਕੁਲ
ਇਹ ਤੁਹਾਡੀ ਸੇਵਾ ਜੇ, ਇਹ ਤੁਹਾਡਾ ਇਲਾਜ ਆ, ਤੁਸੀਂ ਕਰਨਾ।
ਬਿਲਕੁਲ ਜੀ,
ਕਈ ਵਾਰੀ ਅਸੀਂ ਗਾਂ ਲਿਆਉਂਦੇ ਸੋਨੇ ਵਰਗੀ ਆਉਂਦੇ, ਬੁਖਾਰ ਹੋ ਜਾਂਦਾ, ਉਹਨੂੰ ਚੈੱਕ ਨਾ ਕਰੀਏ ਤੇ ਘੰਟੇ 'ਚ ਕੰਮ ਖਰਾਬ ਹੋ ਜਾਂਦਾ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਸਾਨੂੰ ਤੇ ਪਤਾ ਲੱਗ ਜਾਂਦਾ, ਫੋਸ ਹੀ ਪਤਲਾ ਕਰਦੇ ਨਾ ਡੰਗਰ, ਤੇ ਅਸੀਂ ਉਸੇ ਵੇਲੇ ਸਮਝਦੇ ਮੈਨੂੰ ਕੋਈ ਰੋਗ ਪੈ ਗਿਆ, ਅਸੀਂ ਕਦੇ ਫੋਸ ਨਹੀਂ ਪਤਲਾ ਹੁੰਦਾ।
ਹੂੰ ਹੂੰ ਚਲੋ
ਤੇ ਇਹ ਕਰਕੇ ਬੇਨਤੀ ਹੈ ਵੀ ਆ ਕੇ ਆਪਣੀ ਤਸੱਲੀ ਕਰਿਆ ਕਰੋ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਆ ਕਰੋ, ਆਇਆ ਕਰੋ ਜਦੋਂ ਇੰਨੇ ਪੈਸੇ ਖਰਚਣੇ। ਬਾਕੀ ਇਹੋ ਮਾਸਦੀਪ ਸਿੰਘ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਥਰੀਏਵਾਲ ਅੱਡਾ, ਥਰੀਏਵਾਲ ਨਹੀਂ ਜਾਣਾ, ਅੱਡੇ 'ਚ ਰਹਿਣਾ।
ਬਿਲਕੁਲ।
ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ ਤੇ ਇੱਥੇ ਫੋਨ ਕਰਕੇ ਆਉਣਾ ਜਿਹੜੇ ਭੈਣ ਭਰਾ। ਹੁਣ ਫਤਿਹ ਬੁਲਾਈਏ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ।